ਮੈਂ ਗਾਣਾ ਇੱਕੋ ਹੀ ਗਾਉਣਾ, ਪਰ ਮੈਂ ਅੱਧਾ ਘੰਟਾ ਖਰਾਬ ਕਰਕੇ ਜਾਉਂ। ਸੁਰਿੰਦਰ ਸ਼ਿੰਦੇ ਵਾਲਾ ਹਾਲ।
ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਸੁੱਖਾ ਜਮਾਲ। ਇਹ ਨਾਂ ਵੀ ਸ਼ਰੋਮਣੀ ਗਾਇਕ ਸ੍ਰੀ Surinder Shinda ਜੀ ਦਾ ਦਿੱਤਾ ਹੋਇਆ ਹੈ। ਔਰ ਇੱਕ ਵੀਡੀਓ ਦੇਖਣ ਤੇ ਸੁਣਨ ਨੂੰ ਮਿਲੀ ਹੈ, Geeta Zaildar ਜਿਹਨੇ ਉਸਤਾਦ ਜੀ ਬਾਰੇ ਇੱਕ ਸਟੇਜ ਤੇ ਬਹੁਤ ਗਲਤ ਬੋਲਿਆ, ਔਰ ਇਸ ਚੀਜ਼ ਦਾ ਸਾਡੇ ਸਾਰੇ ਉਹਨਾਂ ਦੇ ਸ਼ਾਗਿਰਦਾਂ 'ਚ ਰੋਸ ਹੈ। ਇਸ ਕਰਕੇ ਇਹ ਜੋ ਵੀ ਤੁਸੀਂ ਬੋਲਿਆ, ਅਗਰ ਤੁਸੀਂ ਇਹ ਦੁਨੀਆ ਦੇ ਸਾਹਮਣੇ ਆ ਕੇ ਮਾਫੀ ਮੰਗਦੇ ਹੋ ਤਾਂ ਠੀਕ ਹੈ, ਨਹੀਂ ਤਾਂ ਅੱਗੇ ਤੁਹਾਡਾ ਟਾਈਮ ਖਰਾਬ ਹੈ। ਔਰ ਉਹ ਲੈਜੈਂਡ ਕਲਾਕਾਰ ਸੀ, ਉਸਤਾਦ ਲੋਕ ਸੀ, ਉਸਤਾਦ ਕਲਾਕਾਰ ਸੀ। ਉਹਨਾਂ ਵਰਗਾ ਨਾ ਕੋਈ ਬਣਿਆ, ਨਾ ਬਣ ਸਕਦਾ। ਉਹਨਾਂ ਦਾ ਨਾਂ ਲੈਣਾ ਤਾਂ ਬਹੁਤ ਦੂਰ ਦੀ ਗੱਲ ਹੈ। ਓਕੇ ਜੀ।